ਹੈਲੋ ਦੋਸਤੋ, ਮੈਂ rajwinder Kaur Bhullar ਤੁਹਾਡੇ ਲਈ ਇੱਕ ਕਹਾਣੀ, ਸੱਚੀ ਘਟਨਾ ਲੈ ਕੇ ਆਈ ਹਾਂ। 1997-98, ਇਹ ਸ਼ੁਰੂ ਹੁੰਦੀ ਹੈ 92-93 ਤੋਂ ਤੇ ਖਤਮ ਹੁੰਦੀ ਹੈ 97-98 ਵਿੱਚ, ਜਿਹੜੀ ਕਿ ਇੱਕ ਰਾਣੋ ਨਾਂ ਦੀ ਕੁੜੀ ਹੁੰਦੀ ਹੈ, ਜਿਹੜੀ ਕਿ ਪੰਜ ਪਰਿਵਾਰ ਦੇ ਮੈਂਬਰਾਂ ਦਾ ਕਤਲ ਕਰ ਚੁੱਕੀ ਹੁੰਦੀ ਹੈ। ਇਸ਼ਕ ਦੇ ਵਿੱਚ ਅੰਨੀ ਹੋ ਕੇ ਆਪਦੇ ਮਾਂ ਪਿਓ, ਭਰਾ ਦਾ ਕਤਲ ਕਰਦੀ ਹੈ ਤੇ ਉਸ ਦੀ ਜਿਹੜੀ ਨਾਨੀ ਹੁੰਦੀ ਹੈ, ਉਸ ਦਾ ਕੋਈ ਵੀ ਪਤਾ ਨਹੀਂ ਹੁੰਦਾ, ਮਿਸਿੰਗ ਹੁੰਦੀ ਹੈ। ਇਹ ਆਪਾਂ ਤੁਹਾਨੂੰ ਕਹਾਣੀ ਰਾਜਬੀਰ ਸਿੰਘ SHO Samana ਦੇ ਜ਼ੁਬਾਨੀ ਸੁਣਾਵਾਂਗੇ। ਤੁਹਾਨੂੰ ਦੱਸਾਂਗੇ ਕਿ ਉਹਨਾਂ ਦਾ ਕੀ ਕਹਿਣਾ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਰਾਣੋ ਨੂੰ ਫੜਿਆ ਤੇ ਉਸ ਦੀ ਨਾਨੀ ਕਿੱਥੇ ਗਈ ਤੇ ਉਸ ਦਾ ਨਾਨੀ ਦਾ ਭਰਾ ਬਾਬੂ ਸਿੰਘ ਉਹ ਕਿੱਥੇ ਤੇ ਕਿਵੇਂ ਗਾਇਬ ਹੋਇਆ। ਇਸ ਦੀ ਕਹਾਣੀ ਨੂੰ ਲਾਸਟ ਤੱਕ ਦੇਖੋਗੇ ਤਾਂ ਤੁਹਾਨੂੰ ਸਾਰੀ ਕਹਾਣੀ ਦਾ ਪਤਾ ਲੱਗ ਜਾਏਗਾ ਕਿ ਇੱਕ ਛੋਟੀ ਜਿਹੀ ਉਮਰ ਦੀ ਕੁੜੀ ਨੇ ਕਿਸ ਤਰ੍ਹਾਂ ਪੰਜ ਕਤਲ ਕੀਤੇ ਇੱਕ ਇਸ਼ਕ ਦੇ ਵਿੱਚ ਅੰਨੀ ਹੋ ਕੇ। ਤੇ ਸ਼ੁਰੂ ਕਰਦੇ ਹਾਂ ਕਹਾਣੀ। ਗੱਲ ਕਰਦੇ ਹਾਂ ਰਾਜਬੀਰ ਸਿੰਘ SHO Samana. ਉਹ ਕਹਿੰਦੇ ਨੇ ਕਿ ਇੱਕ ਦਿਨ ਕੀ ਹੁੰਦਾ ਹੈ ਕਿ ਅਸੀਂ ਆਪਦੇ ਕਿ ਸਮਾਣਾ ਦੇ ਵਿੱਚ ਮੈਂ SHO ਦੀ ਪਦਵੀ ਤੇ 1997 ਵਿੱਚ ਜਾਂਦਾ ਤੇ ਉਹ 96 ਵਿੱਚ ਵੀ ਪਹਿਲਾਂ ਉਹਦੀ ਉੱਥੇ ਹੀ ਡਿਊਟੀ ਹੁੰਦੀ ਹੈ SHO ਤੌਰ ਤੇ। ਪਹਿਲਾਂ ਉਹਨਾਂ ਦੇ ਪਿਤਾ ਦੀ ਹੁੰਦੀ ਸੀ ਉੱਥੇ, ਠੀਕ ਹੈ। ਉਹ ਉਹਨਾਂ ਦੀ ਜਾ ਕੇ ਥਾਂ ਤੇ ਹੀ ਇਹ ਰਾਜਬੀਰ ਸਿੰਘ ਸਮਾਣਾ ਦੇ ਵਿੱਚ SHO ਰਹਿੰਦੇ ਆ। ਤੇ ਉੱਥੇ ਕੀ ਹੁੰਦਾ, ਉਹ ਕਹਿੰਦੇ ਕਿ ਇੱਕ ਦਿਨ ਜਦੋਂ ਮੈਂ ਸੁਬਾਹ ਜਾ ਕੇ ਤਿਆਰ ਵਿਆਰ ਹੋ ਕੇ ਤੇ ਉੱਥੇ ਬੈਠਾ ਹੁੰਨਾ ਤੇ ਉਸੇ ਟਾਈਮ ਹੀ ਜਿਹੜੇ ਹੁੰਦੇ ਨੇ ਦੂਸਰੇ ਪੰਚਾਇਤ ਦੇ ਲੋਕ, ਇੱਕ ਪਿੰਡ ਦੇ ਲੋਕ ਆਉਂਦੇ ਨੇ ਉੱਥੇ, ਉਹ ਘੱਟੋ ਘੱਟ ਹੀ 15-16 ਜਾਣੇ ਹੁੰਦੇ ਨੇ, ਠੀਕ ਹੈ, ਕਿ ਪਿੰਡ ਦੇ ਮੋਹਤਬਾਰ ਬੰਦੇ ਵੀ ਹੁੰਦੇ ਨੇ। ਤੇ ਇੱਕ ਬੰਦਾ ਹੁੰਦਾ ਹੈ ਤੇ ਉਹ ਕਹਿੰਦਾ ਹੈ ਕਿ ਮੇਰੇ ਪਿਤਾ ਜੀ ਬਾਬੂ ਸਿੰਘ ਦਾ ਕੁਝ ਵੀ ਪਤਾ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਆ ਤੇ ਕਿੱਥੇ ਗਏ ਨੇ। ਅਸੀਂ ਉਹਨਾਂ ਦੀ ਮਿਸਿੰਗ ਰਿਪੋਰਟ ਕਹਿ ਸਕਦੇ ਜੇ ਅਸੀਂ ਲਿਖਾਉਣ ਆਏ ਹਾਂ। ਤੇ ਉਸ ਟਾਈਮ ਰਾਜਬੀਰ ਸਿੰਘ SHO ਸਾਹਿਬ ਜੀ ਕਹਿੰਦੇ ਨੇ ਕਿ ਮੈਨੂੰ ਉਸ ਟਾਈਮ ਉਸ ਕਹਾਣੀ ਦਾ ਕੁਝ ਵੀ ਨਹੀਂ ਸੀ ਪਤਾ, ਠੀਕ ਹੈ। ਜਦੋਂ ਪਤਾ ਹੁੰਦਾ ਹੈ ਕਿ ਉਹ ਸੂਫੀਪੁਰਾ ਪਿੰਡ ਦੇ ਵਿੱਚ ਆਪਦੀ ਨਾਨੀ, ਜਿਹੜੀ ਰਾਣੋ ਹੈ, ਉਹ ਆਪਦੀ ਨਾਨੀ ਦੇ ਨਾਲ ਰਹਿ ਰਹੀ ਹੁੰਦੀ ਏ। ਤੇ ਜਿਹੜੀ ਪੰਚਾਇਤ ਦੱਸਦੀ ਏ ਕਿ ਇਸ ਨੇ ਕਿ 4-5 ਸਾਲ ਪਹਿਲਾਂ, 1997 ਤੋਂ 4-5 ਸਾਲ ਪਹਿਲਾਂ ਉਸ ਨੇ ਆਪਣੇ ਮਾਂ ਪਿਓ ਤੇ ਭਰਾ ਦਾ ਕਤਲ ਕੀਤਾ ਏ ਤੇ ਉਹ ਉਸ ਨੇ ਕਤਲ ਕਰਨ ਤੋਂ ਬਾਅਦ ਬਰੀ ਹੋ ਕੇ ਬਾਹਰ ਆ ਗਈ। ਤੇ ਹੁਣ ਉਸ ਦੀ ਨਾਨੀ ਦਾ ਵੀ ਕੁਝ ਨਹੀਂ ਪਤਾ ਲੱਗ ਰਿਹਾ ਤੇ ਉਸ ਦੇ ਜਿਹੜਾ ਨਾਨੀ ਦਾ ਭਰਾ ਹੁੰਦਾ ਹੈ ਬਾਬੂ ਸਿੰਘ ਦਾ, ਉਹਦਾ ਵੀ ਕੁਝ ਵੀ ਨਹੀਂ ਪਤਾ ਲੱਗ ਰਿਹਾ। ਤੇ ਅਸੀਂ ਉਹਨਾਂ ਦੇ ਬਾਰੇ ਰਿਪੋਰਟ ਲਿਖਾਉਣ ਆਏ ਹਾਂ, ਮਿਸਿੰਗ ਰਿਪੋਰਟ ਤੁਸੀਂ ਕਹਿ ਸਕਦੇ ਜੇ।
تے اوہ کہندا، جیہڑا SHO صاحب جی ہوندے نیں، اوہ کہندے نیں کہ چلو ਠੀਕ اے، ہے نا، کہ اسیں وی پتا کردے آں تے تسیں وی پتا کرو۔ اوہ سارے پنڈ دے پنچایت دے جیہڑے ممبر ہوندے آ، اوہ اکے واری اکٹھا ہی بولدے نیں، نہیں، اسیں نہیں پتا کرنا، کہ تسیں ہی پتا کرو، سانوں تاں بہت ڈر لگدا اے، اسیں تاں گن کے ہی بندے 15 ایتھے آئے آں تے تھانے توں باہر نکلن لگیاں وی اسیں ویکھاں گے کہ اسیں 15 ہی جانے آں تے پنڈ پہنچدے ہوئے وی اسیں جدوں پنڈ دے وچ وڑاں گے، اودوں وی ویکھنا کہ اسیں 15 ہی جانے آں۔ اوہ کہندے کہ کیوں، اینا ڈر کیوں؟ کہندے کیوں کہ پہلاں تاں اس نے اپنے ماں پیو تے بھرا دا قتل ਕੀਤਾ، فیر اس نے اپنے جیہڑا کی ہے نا کہ اوہدی نانی نال رہ رہی ہوندی اے، اج تیکر اس دا کجھ نہیں پتا لگا۔ جیہڑا اس نوں لبھن لئی جاندا بابو سنگھ، اس دا وی کجھ نہیں پتا لگدا۔ تے ہے نا کہ ہن سانوں تاں بہت زیادہ، پنڈ واسی ساریاں نوں ہی بہت ڈر لگ رہیا ہوندا اے۔ اس کر کے فیر اوہ کی کردا اے کہ اوہ کہندا کہ چلو ਠੀਕ اے، میں پتا کردا۔ اوہ کہندے کہ تسیں پتا کرو، اسیں ایتھے ہی باہر بہنے آں۔ فیر جیہڑا گجے باز دا اوتھے اوہناں دا کوئی چونکی ہوندی چھوٹی تھانے دی، اوتھے اوہ فੋਨ کردے نیں تے اوہ ਕਹਿੰਦੇ نیں کہ تہاڈے ਪਿੰਡ دے اس طرح نا کہ رانو ناں دی لڑکی تے اوہناں دے پریوار نوں بلاؤ نا کہ ایتھے۔ اوہ پریوار دے وچ تن ہی رہ جاندے آ، کیونکہ نانی دا تاں پتا نہیں کجھ ਲੱਗਦਾ تے رہ جاندی رانو تے اس دا اک چھوٹا بھین بھرا ہوندا اے، اوہ رہ رہے ہوندے آ۔ اوہناں نوں تناں جنیاں نوں تھانے لیایا جاندا اے تے جدوں اوہناں توں پچھ تاچھ ਕੀਤੀ جاندی اے تے رانو کجھ وی نہیں دسدی۔ اوہ کہندی اے کہ اس طرح کتے گئے ہوئے نیں تے اوہ آ جائے گی اک دو دناں تیکر، اس ਤਰ੍ਹਾਂ کہہ کے۔ تے اوسے ਟਾਈਮ ہی SHO نوں SP the phone ਆ جاندا تے اوہ کہندے آ کہ تسیں اس طرح کہ اک ਕੁੜੀ ਬਿਠਾਈ ਹੋਈ اے؟ تے اوہ کہندا کہ ہاں، کہ اس ਤਰ੍ਹਾਂ کہ ਗਾਇਬ اے اوہناں ਦਾ ਬਾਬੂ ਸਿੰਘ ਨਾਨਾ تے ਇਸ ਤਰ੍ਹਾਂ اوہدی اسیں کارروائی ਕਰਨ ਵਾਸਤੇ ایہناں نوں بلایا سی۔ اوہ کہندے کہ ہے نا کہ جے تاں تہاڈے کول کوئی ਰਿਪੋਰਟ اے ਜਾਂ کوئی ہیگا اے کہ ایہناں دے شکایت درج ਕੀਤੀ اے، فیر تاں ایہنوں بٹھاؤ، نہیں تے ہے نا کہ کواری ਕੁੜੀ ਨੂੰ ਬਿਠਾਉਣ ਦਾ کوئی اس ਤਰ੍ਹਾਂ ਪੁਲਿਸ ਦਾ ਹਰਜ ਨਹੀਂ ਹੈਗਾ। ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਫਿਰ ਉਹਨੂੰ ਛੱਡ ਦਿੰਦੇ ਨੇ। ਜਦੋਂ ਰਾਣੋ ਕੁਛ ਚੰਗੀ ਤਰ੍ਹਾਂ ਦੱਸਦੀ ਨਹੀਂ ਤੇ ਫਿਰ ਇਸ ਤਰ੍ਹਾਂ ਉਹਨੂੰ ਛੱਡ ਦਿੱਤਾ ਜਾਂਦਾ। ਫਿਰ ਕੀ ਕਰਦੇ ਨੇ, ਫਿਰ ਜਿਹੜੀ ਉਹ ਹੁੰਦੀ ਏ, اوہ ਪੰਚਾਇਤ ਫਿਰ ਅੰਦਰ ਆਉਂਦੀ ਏ ਤੇ ਪੁੱਛਦੀ ਏ ਤੇ ਉਹ ਕਹਿੰਦਾ ਕਿ ਇਸ ਤਰ੍ਹਾਂ ਕਿ ਮੈਂ ਪੁੱਛ ਦੱਸ ਕੀਤੀ ਏ, ਪਰ ਰਾਣੋ ਨੇ ਕੋਈ ਵੀ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੱਤਾ। ਤੇ ਹੁਣ ਕੀ ਨਾਂ ਦੂਜਾ ਸਾਨੂੰ ਵੀ ਇਸ ਤਰ੍ਹਾਂ ਬਿਨਾਂ ਸ਼ਿਕਾਇਤ ਤੋਂ ਹੈ ਨਾ ਕਿ ਅਸੀਂ ਨਹੀਂ ਇਸ ਨੂੰ ਪੁੱਛ ਦੱਸ ਕਰ ਸਕਦੇ, ਕਿਉਂਕਿ ਕੁਆਰੀ ਕੁੜੀ ਹੈ ਨਾ, ਇੱਕ ਜਵਾਨ 18-19 ਸਾਲਾਂ ਦੀ ਕੁੜੀ ਹੈ ਤੇ ਅਸੀਂ ਨਹੀਂ ਬਿਠਾ ਸਕਦੇ। ਇਸੇ ਤਰ੍ਹਾਂ ਫਿਰ ਉਹ ਬਾਅਦ ਵਿੱਚ ਜਿਹੜੇ ਪੰਚਾਇਤ ਵਿੱਚ ਇੱਕ ਦੋ ਬੰਦੇ ਬੋਲਦੇ ਆ ਕਿ ਹੁਣ ਇਹਨਾਂ ਦੇ ਜਿਹੜੇ ਇਹਦੇ ਛੋਟੇ ਭਰਾ ਤੇ ਭੈਣ ਏ, ਉਹਨਾਂ ਦੀ ਵਾਰੀ ਏ ਕਿ ਹੁਣ ਉਹਨਾਂ ਨੂੰ ਮਾਰ ਨਾ ਦੇਣ। ਤੇ ਫਿਰ ਪੁਲਿਸ ਜਿਹੜਾ ਰਾਜਵੀਰ ਸਿੰਘ SHO ਹੁੰਦਾ ਹੈ, ਉਹ ਕਹਿੰਦਾ ਹੈ ਕਿ ਉਹਨੂੰ ਥੋੜ੍ਹਾ ਜਿਹਾ ਹੋ ਜਾਂਦਾ ਕਿ ਨਾ ਕਿਤੇ ਹੁਣ ਮੈਨੂੰ ਇਸ ਚੀਜ਼ ਦਾ ਪਤਾ ਹੈ, ਜੇ ਮੈਨੂੰ ਪਤਾ ਹੁੰਦਿਆਂ ਵੀ ਇਹ ਚੀਜ਼ ਹੋ ਜਾਵੇ ਕਿ ਉਹਦਾ ਭਰਾ ਤੇ ਭੈਣ ਨੂੰ ਮਾਰ ਦੇਵੇ, ਤੇ ਫਿਰ ਉਹਨਾਂ ਦੀ ਮੌਤ ਦਾ ਕਿਤੇ ਨਾ ਕਿਤੇ ਦੋਸ਼ੀ ਮੈਂ ਵੀ ਹਾਂ ਵਿੱਚ। ਇਸ ਕਰਕੇ ਉਹ ਕਹਿੰਦੇ ਆ ਕਿ ਕੋਈ ਨਹੀਂ, ਆਪਾਂ ਕਾਰਵਾਈ ਕਰਦੇ ਹਾਂ, ਤੁਸੀਂ ਮੇਰੇ ਕੋਲ ਇਸ ਤਰ੍ਹਾਂ ਹੀ ਆਉਂਦੇ ਰਿਹਾ ਜੇ, ਜਾਂ ਕੋਈ ਨਾ ਕਾਰਵਾਈ ਦੀ ਤੁਸੀਂ ਸ਼ਿਕਾਇਤ ਦਰਜ ਕਰਵਾਓ ਕਿ ਤਾਂ ਹੀ ਉਹ ਫਿਰ ਕਾਰਵਾਈ ਕਰਵਾਉਂਦੇ ਨੇ, ਸ਼ਿਕਾਇਤ ਦਰਜ ਕਰਵਾਉਂਦੇ ਨੇ। ਉਹ ਕਹਿੰਦੇ ਤਾਂ ਹੀ ਕੁਛ ਨਾ ਕੁਛ ਹੋ ਸਕਦਾ ਹੈ। ਫਿਰ ਇਸੇ ਤਰ੍ਹਾਂ ਹੀ ਉਹ ਕਾਰਵਾਈ ਕਰਵਾਉਂਦੇ ਨੇ। ਫਿਰ ਜਿਹੜੇ ਇੱਕ ਜਦੋਂ ਹੋਰ ਉਹ ਥੋੜ੍ਹਾ ਜਿਹਾ ਪਤਾ ਕਰਦੇ ਨੇ, ਤੇ ਜਦੋਂ SHO ਸਾਹਿਬ ਪਤਾ ਕਰਦਾ ਤਾਂ ਉਸਦਾ ਡਰਾਈਵਰ ਦੱਸਦਾ ਏ ਕਿ ਜਿਹੜਾ, ਕੀ ਨਾਂ ਦੂਜਾ, ਇਸ ਆਪਾਂ ਜਦੋਂ ਬ੍ਰਾਹਮਣੀ ਆਪਾਂ ਚੌਂਕ 'ਤੇ ਨਾਕਾ ਲਾਉਂਦੇ ਸੀ ਤੇ ਉੱਥੋਂ ਇੱਕ ਲੇਡੀ ਸੀ ਜਿਹੜੀ ਕਿ ਬਹੁਤ ਹੀ ਗਰੀਬ ਸੀ, ਤੇ ਉਹ ਕਹਿੰਦੀ ਸੀ ਕਿ ਮੇਰਾ ਪੁੱਤ ਨਿਰਦੋਸ਼ ਏ, ਤੇ ਬੜਾ ਗਿੜਗੜਾਉਂਦੀ ਸੀ। ਉਹ ਕਹਿੰਦੇ ਆ ਕਿ ਪਹਿਲੇ ਕੇਸ ਵਿੱਚ ਉਹ ਮੁੰਡੇ ਨੂੰ ਫਸਾਇਆ ਗਿਆ ਸੀ, ਜੇ ਉਹਨਾਂ ਦੇ ਘਰੇ ਕੰਮ ਕਰਦਾ ਹੁੰਦਾ ਸੀ ਰਾਣੋ ਕੇ ਘਰੇ, ਤੇ ਉਸ ਨੇ ਉਸ ਕੇਸ ਵਿੱਚ ਉਸ ਨੂੰ ਫਸਾ ਦਿੱਤਾ ਸੀ ਕਿ ਇਸ ਦੇ ਨਾਲ ਮੇਰੇ ਕੀ ਗਲਤ ਸਬੰਧ ਨੇ, ਕਿ ਅਸੀਂ ਗਲਤ ਸੀ ਤੇ ਇਸ ਨੇ ਹੀ ਮੈਨੂੰ ਲਿਆ ਕੇ ਦਿੱਤੀ ਸੀ ਜਿਹੜੀ ਕਿ ਆਪਦੇ ਮਾਂ ਪਿਓ ਨੂੰ ਮਾਰਨ ਦੇ ਲਈ ਦਵਾਈ। ਉਹਨੇ ਚਾਹ ਪੱਤੀ ਦਰਅਸਲ ਲਿਆ ਕੇ ਦਿੱਤੀ ਸੀ ਤੇ ਉਸ ਨੂੰ ਇਸ ਨੇ ਉਹ ਥੋੜ੍ਹੀ ਜਿਹੀ ਤਾਂ ਚਾਹ ਬਣਾ ਤੀ, ਜਿਹੜੀ ਚੂਹੇ ਚਾਹੇ ਮਾਰਨ ਵਾਲੀ ਦਵਾਈ ਹੁੰਦੀ ਏ, ਉਸ ਨੇ ਲਿਆ ਕੇ ਦਿੱਤੀ ਸੀ। ਤੇ ਜਿਸ ਕਰਕੇ ਕਿ ਉਹ ਫਿਰ ਫਸ ਗਿਆ, ਪਰ ਉਹ ਨਿਰਦੋਸ਼ ਸੀ, ਉਸ ਨੇ ਕੁਝ ਨਹੀਂ ਸੀ ਕੀਤਾ। ਜਿਹੜਾ ਉਸ ਦੇ ਪਿੰਡ ਦਾ ਸਰਪੰਚ ਸੀ, ਉਹਨਾਂ ਦਾ ਘਰ ਉਸ ਕੁੜੀ ਦੇ ਨਾਲ ਹੀ ਸੀ, ਥੋੜ੍ਹੀ ਹੀ ਦੂਰੀ 'ਤੇ ਸੀ। ਤੇ ਲੋਕਾਂ ਦੇ ਕਹਿਣੇ ਦੇ ਵਿੱਚ ਇਹ ਗੱਲਾਂ ਨਿਕਲਦੀਆਂ ਸੀ ਕਿ ਜਿਹੜਾ ਸਰਪੰਚ ਸੀ, ਉਹ ਜਦੋਂ ਕੁੜੀ 12-13 ਸਾਲਾਂ ਦੀ ਹੈਗੀ ਸੀ, ਜਦੋਂ 9ਵੀਂ 10ਵੀਂ 'ਚ ਪੜ੍ਹਦੀ ਸੀ, ਤੇ ਉਹ ਸਰਪੰਚ ਉਸ ਨੂੰ ਪੜ੍ਹਾਉਣ ਦੇ ਲਈ ਉਸ ਦੇ ਘਰੇ ਜਾਂਦਾ ਸੀ। ਤੇ ਫਿਰ ਉਹਦੇ ਨਾਲ ਰਿਲੇਸ਼ਨ ਕੀ ਗਲਤ ਹੋ ਗਏ ਦੋਵੇਂ ਜਾਣੇ। ਤੇ ਗਲਤ ਹੋਣ ਤੋਂ ਬਾਅਦ ਜਦੋਂ ਉਸ ਦੇ ਮਾਂ ਪਿਓ ਨੂੰ, ਜਿਹੜੀ ਰਾਣੋ ਸੀ, ਉਸ ਦੇ ਮਾਂ ਪਿਓ ਨੂੰ ਪਤਾ ਲੱਗਾ ਕਿ ਹਾਂ, ਕਿ ਇਹ ਗਲਤ ਨੇ, ਜਦੋਂ ਨਾ ਕਿ ਪਤਾ ਲੱਗ ਹੀ ਜਾਂਦਾ, ਜਦੋਂ ਦੇਖਣੀ ਦੂਖਣੀ ਤੋਂ, ਸਰੀਰਾਂ ਤੋਂ ਨਾ ਪਤਾ ਲੱਗ ਜਾਂਦਾ। ਫਿਰ ਉਸ ਦੇ ਪਿਓ ਨੇ ਕਿਹਾ ਕਿ ਤੂੰ ਸਾਡੇ ਘਰੇ ਨਾ ਆਇਆ ਕਰ ਜਾਂ ਸਾਡੇ, ਫਿਰ ਉਸ ਨੂੰ ਮਿਲਣਾ ਉਹਨਾਂ ਨੂੰ ਔਖਾ ਹੋ ਗਿਆ ਦੋਵਾਂ ਨੂੰ। ਤੇ ਫਿਰ ਉਹਨੇ ਸੋਚਿਆ ਕਿ ਮੈਂ ਆਪਦੇ ਮਾਂ ਪਿਓ ਨੂੰ ਮਾਰ ਹੀ ਦੇਣੀ ਹੈ। ਇਸ ਕਰਕੇ ਉਸ ਸਰਪੰਚ ਨੇ ਉਸ ਨੂੰ ਚਾਹ ਪੱਤੀ ਲਿਆ ਕੇ ਦਿੱਤੀ ਸੀ, ਜਿਹੜੇ ਕਿ ਵੱਟਾਂ ਉੱਤੇ ਚੂਹੇ ਚਾਹੇ ਮਾਰਨ ਵਾਸਤੇ ਲੋਕ ਦਵਾਈਆਂ ਪਾਉਂਦੇ ਨੇ, ਉਹ ਲਿਆ ਕੇ ਦਿੱਤੀ ਤੇ ਉਸਨੇ ਪੀਸ ਕੇ ਥੋੜ੍ਹੀ ਜਿਹੀ ਆਟੇ ਵਿੱਚ ਗੁੰਨ੍ਹਤਾ ਤੇ ਥੋੜ੍ਹਾ ਜਿਹਾ ਉਹਦੇ ਵਿੱਚ ਚਾਹ ਪੱਤੀ 'ਚ ਕਿ ਜਿਹੜਾ ਵੀ ਰੋਟੀ ਖਾਏਗਾ ਉਹ ਮਰ ਜਾਏਗਾ। ਇਸੇ ਤਰ੍ਹਾਂ ਹੀ ਹੁੰਦਾ ਹੈ, ਜਿਹੜੀ ਉਹਦੀ ਮਾਂ ਹੁੰਦੀ ਹੈ, ਉਹ ਜਦੋਂ ਜਿਹੜੀ ਰੋਟੀ ਉਹਨੇ ਆਟਾ ਗੁੰਨ੍ਹਿਆ ਹੁੰਦਾ, ਉਹਦੀਆਂ ਰੋਟੀਆਂ ਪਕਾਉਂਦੀ ਹੈ ਤੇ ਰੋਟੀਆਂ ਦੋ ਰੱਖ ਕੇ ਤੇ ਨਾਲ ਚਾਹ ਲੈਂਦੀ ਹੈ ਤੇ ਉਹ ਉੱਥੇ ਹੀ ਮਰ ਜਾਂਦੀ ਹੈ। ਫਿਰ ਉਹ ਜਿਹੜੇ ਉਹਦੇ ਭਰਾ ਤੇ ਉਹਦਾ ਭਰਾ ਉਹ ਜਿਹੜਾ ਸੀ ਉਹ ਵੱਡਾ ਸੀ ਤੇ ਜਿਸ ਦਾ ਉਹਨੇ ਪਹਿਲਾਂ ਕਤਲ ਕੀਤਾ ਸੀ, ਤੇ ਇੱਕ ਉਹਦਾ ਪਿਓ, ਦੋਵੇਂ ਉਹ ਮੰਡੀ ਦੇ ਵਿੱਚ ਬੈਠੇ ਹੁੰਦੇ ਆ ਆਪਦੀ ਫਸਲ ਲੈ ਕੇ, ਤੇ ਉੱਥੇ ਉਹਨਾਂ ਦੇ ਲਈ ਚਾਹ ਰੋਟੀ ਭੇਜਦੀ ਤੇ ਉਹ ਉੱਥੇ ਖਾ ਕੇ ਉੱਥੇ ਹੀ ਮਰ ਜਾਂਦੇ। ਜਦੋਂ ਇਹ ਕੇਸ ਦਾ ਕੀਤਾ ਜਾਂਦਾ ਤੇ ਰਾਣੋ ਨੂੰ ਫੜਿਆ ਜਾਂਦਾ ਹੈ ਤੇ ਰਾਣੋ ਜਿਹੜਾ ਉਹਨਾਂ ਦੇ ਘਰੇ ਕੰਮ ਕਰਦਾ ਹੁੰਦਾ ਹੈਗਾ ਏ, ਜਿਹੜੀ ਉਹ ਬ੍ਰਾਹਮਣੀ ਦਾ ਮੁੰਡਾ ਸੀ, ਉਸ ਨੂੰ ਫੜਾ ਦਿੰਦੀ ਹੈ। ਜਦੋਂ ਉਸ ਨੂੰ ਫੜਾ ਦਿੰਦੀ ਹੈ ਤੇ ਉਸ ਦਾ ਨਾਂ ਲੈ ਦਿੰਦੀ ਹੈ ਤੇ ਇਹਨੂੰ ਵੀ ਸਜ਼ਾ ਹੋ ਜਾਂਦੀ ਹੈ, ਰਾਣੋ ਨੂੰ ਵੀ, ਤੇ ਉੱਧਰੋਂ ਉਹ ਮੁੰਡੇ ਨੂੰ ਵੀ ਹੋ ਜਾਂਦੀ ਹੈ, ਇਹ ਕਿ ਨਾ ਕਤਲ ਦੇ ਕੇਸ ਵਿੱਚ। ਤੇ ਜਦੋਂ ਉਸ ਨੂੰ ਹੋ ਜਾਂਦੀ ਏ, ਫਿਰ ਉਹ ਰਾਣੋ ਕੀ ਕਰਦੀ ਏ ਕਿ ਜੇਲ੍ਹ ਵਿੱਚੋਂ ਬੈਠੀ ਹੀ ਆਪਦੇ ਇਹ ਸਰਪੰਚ ਜਿਹੜਾ ਸੀ ਉਹਨੂੰ ਚਿੱਠੀਆਂ ਪਾਉਣ ਲੱਗਦੀ ਕਿ ਮੈਂ ਤੇ ਵੇਲਾ ਤੇਰਾ ਨਾਂ ਨਹੀਂ ਲਿਆ, ਕਿ ਹੈ ਨਾ ਕਿ ਉਹਦਾ ਹੱਥ ਸੀ ਸਾਰਾ, ਉਹ ਮੁੰਡਾ ਜਿਹੜਾ ਬੇਗੁਨਾਹ ਸੀ ਉਹਨੂੰ ਉਹਨੇ ਫੜਾ ਤਾ ਸਰਪੰਚ ਨੂੰ। ਫਿਰ ਉਹਨੇ ਚਿੱਠੀਆਂ ਪਾਉਣੀਆਂ ਸ਼ੁਰੂ ਕਰਤੀਆਂ ਕਿ ਮੇਰੀ ਜ਼ਮਾਨਤ ਕਰਾ, ਨਹੀਂ ਤਾਂ ਮੈਂ ਤੇਰਾ ਵੀ ਨਾਂ ਲੈ ਦਾਂਗੀ। ਉਹ ਸਰਪੰਚ ਡਰ ਜਾਂਦਾ ਹੈ ਤੇ ਫਿਰ ਉਹ ਉਸ ਦੀ ਜ਼ਮਾਨਤ ਕਰਵਾਉਂਦਾ, ਕਿਉਂਕਿ ਦੂਜੇ ਧਿਰ, ਵਿਰੋਧੀ ਧਿਰ ਵੱਲੋਂ ਕੋਈ ਐਡੀ ਕੋਈ ਖਾਸ ਕਾਰਵਾਈ ਕਰਨ ਵਾਲਾ ਨਹੀਂ ਹੁੰਦਾ, ਕਿਉਂਕਿ ਉਸ ਦਾ ਮਾਂ ਪਿਓ ਤੇ ਭਰਾ ਤਾਂ ਪਹਿਲਾਂ ਹੀ ਨਹੀਂ ਹੈਗਾ ਸੀ ਨਾ, ਕਿ ਉਹ ਉਹਨਾਂ ਨੂੰ ਤਾਂ ਮਾਰਤਾ ਉਹਨੇ ਮੇਨਾ ਨੂੰ, ਤੇ ਕੋਈ ਕਾਰਵਾਈ ਕਰਨ ਵਾਲਾ ਨਹੀਂ ਸੀ। ਇਸ ਕਰਕੇ ਉਹਦੀ ਜ਼ਮਾਨਤ ਹੋ ਜਾਂਦੀ, ਉਹ ਬਰੀ ਹੋ ਜਾਂਦੀ ਹੈ ਕੇਸ ਵਿੱਚੋਂ। ਤੇ ਇਸ ਤਰ੍ਹਾਂ ਉਹਦੀ ਜਿਹੜੀ ਨਾਨੀ ਹੁੰਦੀ ਹੈ, ਉਹ ਵੀ ਕਹਿੰਦੀ ਹੈ ਕਿ ਨਾ ਕਿ ਚੱਲ ਨਿਆਣ ਮੱਤ ਵਿੱਚ ਉਸ ਤੋਂ ਗਲਤੀ ਹੋ ਗਈ, ਚੱਲ ਹੁਣ ਆਣ ਕੇ ਆਪਦੀ ਗਾਂਹ ਜ਼ਿੰਦਗੀ ਸ਼ੁਰੂ ਕਰੇਗੀ। ਫਿਰ ਇਸ ਦੇ ਬਾਅਦ ਉਹ ਆਪਦੀ ਨਾਨੀ, ਜਿਹੜੀ ਉਹਦੀ ਨਾਨੀ ਸੀ, ਉਹ ਉਹਨਾਂ ਨੂੰ ਰੱਖਦੀ ਸੀ, ਰਾਣੋ ਦੇ ਕੋਲ ਰਹਿੰਦੀ ਸੀ ਤੇ ਉਸ ਦਾ ਜਿਹੜਾ ਭਰਾ ਤੇ ਭੈਣ ਸੀ, ਛੋਟੇ ਸੀ, ਉਹਨਾਂ ਨੂੰ ਉਹ ਸੰਭਾਲਦੀ ਸੀ। ਠੀਕ ਹੈ, ਇੱਥੋਂ ਤੀਕਰ ਉਹ ਗੱਲ ਦਾ ਪਤਾ ਲੱਗ ਜਾਂਦਾ। ਫਿਰ ਇਸ ਜਿਹੜਾ ਐਸਪੀ ਸਾਹਿਬ ਹੁੰਦੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਤਾਂ ਬਹੁਤ ਹੈ ਨਾ ਸ਼ਾਤਰ ਦਿਮਾਗ ਵਾਲੀ ਹੈ। ਫਿਰ ਉਹ ਉਸ ਦੇ ਜਿਹੜੇ ਭੈਣ ਭਰਾ ਛੋਟੇ ਹੁੰਦੇ ਆ, ਉਹਨਾਂ ਨੂੰ ਫੜ ਕੇ ਲੈ ਕੇ ਆਉਂਦੇ ਨੇ। ਫੜ ਕੇ ਕੀ ਮਤਲਬ ਕਿ ਲਾਲਚ ਦੇ ਦੂ ਕੇ ਟੌਫੀ ਦੇ ਬਹਾਨੇ ਲੈ ਆਉਂਦੇ ਨੇ। ਫਿਰ ਉਹਨਾਂ ਨੂੰ ਪੁੱਛ ਦੱਸ ਕਰਦੇ ਨੇ ਤੇ ਉਸ ਦਾ ਜਿਹੜਾ ਰਾਣੋ ਦਾ ਛੋਟਾ ਭਰਾ ਸੀ, ਉਹ ਥੋੜ੍ਹਾ ਮੈਂਟਲੀ ਅਪਸੈਟ ਸੀ, ਮੈਂਟਲੀ ਮਤਲਬ ਬੋਲਦਾ ਬਹੁਤ ਘੱਟ ਸੀ ਜਾਂ ਕਿਸ ਤਰ੍ਹਾਂ। ਤੇ ਜਿਹੜੀ ਉਸਦੀ ਭੈਣ ਸੀ, ਉਹ ਪੂਰੀ ਇੰਟੈਲੀਜੈਂਟ ਸੀ, ਪੂਰੀ ਐਕਟਿਵ ਸੀ। ਉਹਨੇ ਸਾਰਾ ਫਿਰ ਹੌਲੀ ਹੌਲੀ ਜਿਹੜੀਆਂ ਖਿਲਰੀਆਂ ਹੋਈਆਂ ਗੰਢਾਂ ਨੂੰ ਆਪਸ ਵਿੱਚ ਜੋੜ ਦਿੱਤਾ। ਜਿਹੜਾ ਕਿ ਕੇਸ ਖਿਲਰਿਆ ਹੋਇਆ ਸੀ, ਉਸ ਨੂੰ ਉਹਨਾਂ ਨੇ ਆਪਸ ਵਿੱਚ ਜੋੜ ਦਿੱਤਾ। ਉਸ ਬੱਚੀ ਦਾ ਜਿਹੜੀ ਕਹਿਣਾ ਸੀ, ਉਸ ਬੱਚੀ ਦਾ ਕਹਿਣਾ ਇਹ ਸੀ ਕਿ ਇਸ ਤੋਂ ਬਾਅਦ ਕਿ ਮੇਰੀ ਜਿਹੜੀ ਨਾਨੀ ਸੀ, ਉਹ ਰਾਣੋ ਨੂੰ ਬਹੁਤ ਹੀ ਜ਼ਿਆਦਾ ਲੜਦੀ ਸੀ, ਬਹੁਤ ਹੀ ਜ਼ਿਆਦਾ ਗੁੱਸੇ ਹੁੰਦੀ ਸੀ ਕਿ ਤੂੰ ਪਹਿਲਾਂ ਆਪਦੇ ਮਾਂ ਪਿਓ ਨੂੰ ਖਾ ਗਈ, ਤੂੰ ਹੁਣ ਇਹ ਕੰਮ ਨਾ ਕਰ। ਇਸ ਦੇ ਇੱਕ ਹੋਰ ਮੁੰਡੇ ਨਾਲ ਰਿਲੇਸ਼ਨ ਹੋ ਗਏ ਸੀ, ਜਿਸ ਦਾ ਨਾਂ ਗੁਰਜੰਟ ਸਿੰਘ ਸੀ ਤੇ ਉਹ ਉਸਦੇ ਨੇੜਲੇ ਪਿੰਡ ਸ਼ਹਿਰ ਦਾ ਹੀ ਹੈਗਾ ਸੀ। ਠੀਕ ਹੈ, ਉਹ ਉਸ ਤੋਂ ਉਹਦੀ ਉਮਰ ਦਾ ਹੀ ਸੀ, ਰਾਣੋ ਦੀ ਉਮਰ ਦਾ ਹੀ ਸੀ, ਕੋਈ 2-4 ਸਾਲ ਵੱਡਾ ਸੀ। ਉਹਦੇ ਨਾਲ ਉਹਦਾ ਰਿਲੇਸ਼ਨ ਸੀ ਤੇ ਉਹ ਉਸ ਨਾਲ ਘਰੇ ਹੀ ਰਹਿਣ ਲੱਗ ਪਿਆ ਸੀ ਕਿ ਉਹ ਰਾਣੋ ਨੇ ਉਸਨੂੰ ਆਪਣੇ ਹੀ ਜਿਹੜੇ ਘਰੇ ਲੈ ਆਂਦਾ ਸੀ, ਜਿਸ ਤੋਂ ਉਸ ਦੀ ਨਾਨੀ ਬਹੁਤ ਜ਼ਿਆਦਾ ਲੜਦੀ ਸੀ ਕਿ ਤੂੰ ਪਹਿਲਾਂ ਹੀ ਇੰਨਾ ਕੁਛ ਕੀਤਾ, ਹੁਣ ਤਾਂ ਨਾ ਕਰ। ਜਦੋਂ ਉਸਨੂੰ ਕਹਿੰਦੀ ਸੀ, ਫਿਰ ਉਸਨੂੰ ਇਹ ਸੀ ਕਿ ਕੱਲ੍ਹ ਨੂੰ ਸਾਡਾ ਔਖਾ ਕੰਮ ਕਰੇਗੀ।
ਇਸ ਲਈ ਉਹ ਬੱਚੀ ਕਹਿੰਦੀ ਹੈ ਕਿ ਇਹ ਕਹਿੰਦੇ ਨੇ ਕਿ ਆਪਾਂ ਪਕੌੜੇ ਬਣਾਉਣੇ ਆ ਤੇ ਗੁਰਜੰਟ ਸਿੰਘ ਕਹਿੰਦਾ ਅੱਜ ਆਪਾਂ ਪਕੌੜੇ ਬਣਾਉਣੇ ਆ। ਤੇ ਜਦੋਂ ਉਹ ਪਕੌੜੇ ਬਣਾਉਣ ਲੱਗਦੇ ਨੇ, ਜਿਹੜੀ ਰਾਣੋ ਹੁੰਦੀ ਉਹ ਨਾਨੀ ਨੂੰ ਲੈ ਕੇ ਉੱਤੇ ਗਈ ਹੁੰਦੀ ਏ ਤੇ ਗੁਰਜੰਟ ਸਿੰਘ ਵੀ ਉੱਤੇ ਚਲਾ ਜਾਂਦਾ। ਫਿਰ ਉੱਥੇ ਪਤਾ ਨਹੀਂ ਹੈ ਨਾ ਕੀ ਹੁੰਦਾ ਹੈ ਕਿ ਉਹ ਬਾਅਦ ਵਿੱਚ ਥੱਲੇ ਹੀ ਨਹੀਂ ਆਉਂਦੀ। ਫਿਰ ਇਸੇ ਜਦੋਂ ਉਹ ਜੋੜ ਦਿੰਦੇ ਨੇ ਇਹ ਗੱਲ ਨੂੰ, ਫਿਰ ਉਹ ਗੁਰਜੰਟ ਸਿੰਘ ਨੂੰ ਚੱਕ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਰਾਣੋ ਤਾਂ ਬਹੁਤ ਹੀ ਸ਼ਾਸਤਰ ਦਿਮਾਗ ਵਾਲੀ ਹੈ, ਬਹੁਤ ਹੀ ਤੇਜ਼ ਹੈ ਤੇ ਉਹਨਾਂ ਨੇ ਕਿ ਇਹਨੇ ਤਾਂ ਪੈਰਾਂ 'ਤੇ ਪਾਣੀ ਨਹੀਂ ਪੈਣ ਦੇਣਾ ਤੇ ਆਪਾਂ ਗੁਰਜੰਟ। ਜਦੋਂ ਗੁਰਜੰਟ ਸਿੰਘ ਨੂੰ ਚੱਕਿਆ ਜਾਂਦਾ ਹੈ ਤੇ ਉਹ ਫਿਰ ਜਦੋਂ ਉੱਥੇ ਪਹੁੰਚਦਾ ਹੈ ਤੇ ਉੱਥੇ ਉਹਦੇ 'ਤੇ ਕਾਫੀ ਉਹਨੂੰ ਕਿਹਾ ਜਾਂਦਾ ਹੈ, ਪਰ ਉਹ ਛੇਤੀ ਹੀ ਫਿਰ ਮੰਨ ਜਾਂਦਾ ਹੈ ਕਿ ਹਾਂ, ਕਿ ਅਸੀਂ ਹੀ ਮਾਰਿਆ, ਕਿ ਨਾਨੀ ਨੂੰ ਉੱਤੇ ਲੈ ਕੇ ਗਈ ਸੀ ਤੇ ਉੱਤੇ ਜਾ ਕੇ ਉਹਨੂੰ ਰਾਣੋ ਨੇ ਪੈਰਾਂ ਵਾਲੇ ਪਾਸੇ ਫੜਿਆ ਤੇ ਮੈਂ ਉਹਦੀ ਸੰਘੀ ਕੁੱਟੀ ਤੇ ਸੰਘੀ ਕੁੱਟਣ ਤੋਂ ਬਾਅਦ ਕਿ ਉਹ ਮਰ ਗਈ, ਕਿ ਸਾਡਾ ਬਹੁਤ ਜ਼ਿਆਦਾ ਟਾਈਮ ਲੱਗ ਗਿਆ, 15-20 ਮਿੰਟ ਲੱਗ ਗਏ ਸਾਨੂੰ ਉਸ ਨੂੰ ਮਾਰਨ 'ਤੇ। ਉਹ ਜਦੋਂ ਮਰ ਗਈ, ਫਿਰ ਉਹਦੇ ਜਿਹੜੇ ਉੱਤੇ ਚੁਬਾਰਾ ਸੀ ਤੇ ਚੁਬਾਰੇ ਜਿਵੇਂ ਥੱਲੇ ਕਹਿ ਦਿਓ ਕਿ ਨਾਲ ਪਿਛਲੇ ਪਾਸੇ ਕਿ ਇੱਕ ਖੂਹੀਆਂ ਜਿਹੀਆਂ ਖੋਦੀਆਂ ਹੋਈਆਂ ਸੀ, ਜਿਹੜੀਆਂ ਕਿ ਆ ਲੈਟਰਿੰਗ ਵਾਲੀਆਂ ਹੁੰਦੀਆਂ ਨੇ, ਥੱਲੇ ਬਣੀਆਂ ਬਣਾਉਂਦੇ ਨੇ ਲੋਕ, ਉਹ ਖੋਦੀਆਂ ਹੋਈਆਂ ਸੀ ਤੇ ਰਾਣੋ ਨੇ ਉਸ ਦੇ ਵਿੱਚ ਇੱਕ ਰਜਾਈ ਥੱਲੇ ਸੁੱਟਤੀ ਇੱਕ ਦੋ, ਫਿਰ ਉੱਤੇ ਹੀ ਇਸ ਬੇਬੇ ਆਪਦੀ ਨਾਨੀ ਨੂੰ ਚਲਾ ਕੇ ਮਾਰਦੇ ਨੇ ਵਿੱਚ ਤੇ ਉੱਤੇ ਇੱਕ ਦੋ ਹੋਰ ਰਜਾਈਆਂ ਸੁੱਟ ਦਿੰਦੇ ਆ ਤੇ ਇਸੇ ਤਰ੍ਹਾਂ ਉਸ ਨੂੰ ਮੁੱਦਾ ਗਾਇਬ ਹੋ ਜਾਂਦਾ। ਉਸ ਤੋਂ ਬਾਅਦ ਉਹ ਕਦੇ ਨਾਨੀ ਥੱਲੇ ਨਹੀਂ ਆਉਂਦੀ। ਇਸ ਤਰ੍ਹਾਂ ਉਸਨੇ ਆਪਦੀ ਨਾਨੀ ਨੂੰ ਮਾਰਿਆ ਸੀ। ਉਸ ਨਾਨੀ ਦਾ ਹੀ ਪਤਾ ਕਰਨ ਵਾਸਤੇ ਬਾਬੂ, ਜਿਹੜਾ ਉਸ ਨਾਨੀ ਦਾ ਭਰਾ ਸੀ, ਬਾਬੂ ਸਿੰਘ ਵਾਰ-ਵਾਰ ਆਉਂਦਾ ਸੀ ਉਸ ਨੂੰ ਮਿਲਣ ਦੇ ਲਈ ਤੇ ਉਸ ਦੀ ਪੁੱਛ ਦੱਸ ਕਰਦਾ ਸੀ ਤੇ ਰਾਣੋ ਕਹਿੰਦੀ ਸੀ ਉਹ ਕਿਤੇ ਗਈ ਹੋਈ ਹੈ, ਉੱਥੇ ਗਈ, ਇੱਥੇ ਗਈ। ਇਸੇ ਤਰ੍ਹਾਂ ਹੀ ਹਰ ਰੋਜ਼ ਉਸ ਨੂੰ ਕਹਿੰਦੀ ਸੀ ਤੇ ਉਹ ਹਰ ਰੋਜ਼ ਕਿ ਇੱਥੇ ਪਹਿਲਾਂ ਆਉਂਦਾ, ਜਿੱਥੇ ਉਹ ਕਹਿੰਦੀ ਉੱਥੇ ਜਾਂਦਾ, ਫਿਰ ਆਪਦੇ ਘਰ ਜਾਂਦਾ। ਉਹਦੇ ਘਰਦਿਆਂ ਦੇ ਮੁਤਾਬਿਕ ਇਹ ਸੀ ਕਿ ਉਹ ਜਿੱਥੇ ਵੀ ਕਹਿੰਦੀ ਸੀ ਉੱਥੇ ਹੀ ਉਹ ਜਾਂਦਾ ਸੀ ਤੇ ਪਤਾ ਕਰਦਾ ਸੀ, ਪਰ ਨਹੀਂ ਸੀ। ਤੇ ਉਹ ਇਸ ਨੂੰ ਵਾਰ-ਵਾਰ ਪੁੱਛਦਾ, ਕਿਉਂਕਿ ਬਾਬੂ ਸਿੰਘ ਨੂੰ ਇਸ ਦੇ ਕਰੈਕਟਰ ਦਾ ਪਤਾ ਸੀ। ਉਸ ਨੂੰ ਕਿਤੇ ਨਾ ਕਿਤੇ ਇਹ ਸ਼ੱਕ ਸੀ ਕਿ ਇਹਨਾਂ ਨੇ ਜ਼ਰੂਰ ਉਸ ਦਾ ਕੁਛ ਕਰ ਦਿੱਤਾ ਹੈ। ਫਿਰ ਉਸ ਰਾਣੋ ਨੂੰ ਚੱਕਿਆ ਜਾਂਦਾ ਹੈ। ਫਿਰ ਰਾਣੋ ਨੂੰ ਤੇ ਜਿਹੜਾ ਗੁਰਜੰਟ ਸਿੰਘ ਹੈ ਉਹਨਾਂ ਨੂੰ ਅਲੱਗ-ਅਲੱਗ ਰੱਖਿਆ ਜਾਂਦਾ ਹੈ ਕਿ ਇਹ ਕਿਤੇ ਹੈ ਨਾ ਆਪਸ ਵਿੱਚ ਕੋਈ ਹੋਰ ਨਾ ਇਹਨਾਂ ਦੀ ਚਰਚਾ ਹੋ ਜੇ। ਇਸੇ ਤਰ੍ਹਾਂ ਫਿਰ ਉਹ ਰਾਣੋ ਤੋਂ ਵੀ ਕਾਫੀ ਉਹਦੇ 'ਤੇ ਨਾ ਕਿ ਕੁੱਟਮਾਰ ਕਰਦੇ ਨੇ। ਫਿਰ ਪਤਾ ਲੱਗਦਾ ਹੈ ਕਿ ਉਹਨਾਂ ਨੇ ਕਿ ਹਾਂ, ਇਸੇ ਤਰ੍ਹਾਂ ਹੀ ਆਪਦੀ ਨਾਨੀ ਨੂੰ, ਉਹ ਕਹਿੰਦੀ ਸੀ ਕਿ ਉਹ ਅੜਿੱਕਾ ਬਣਦੀ ਸੀ ਵਿੱਚ, ਕਿ ਸਾਨੂੰ ਮਿਲਣ ਨਹੀਂ ਦਿੰਦੀ ਸੀ ਜਾਂ ਬੋਲਦੀ ਸੀ, ਇਸ ਕਰਕੇ ਅਸੀਂ ਉਸ ਨੂੰ ਮਾਰ ਦਿੱਤਾ। ਪਰ ਉਹ ਬਾਬੂ ਵਾਸਤੇ ਫਿਰ ਵੀ ਨਹੀਂ ਮੰਨੀ ਕਿ ਹਾਂ, ਕਿ ਬਾਬੂ ਨੂੰ ਵੀ ਉਹ ਆਂਹਦੀ ਕਿ ਉਹ ਆਉਂਦਾ ਸੀ ਤੇ ਇੱਕ ਦਿਨ ਉਹ ਟਰੈਕਟਰ 'ਤੇ ਚੜ੍ਹ ਕੇ ਕਿਤੇ ਗਿਆ ਚਲਿਆ, ਬਸ ਰਾਣੋ ਦਾ ਇਹ ਹੀ ਕਹਿਣਾ ਸੀ। ਫਿਰ ਇਸੇ ਤਰ੍ਹਾਂ ਹੌਲੀ ਹੌਲੀ ਕਿ ਹੁਣ ਬਾਬੂ ਸਿੰਘ ਦੀ ਤਾਂ ਮਿਸਿੰਗ ਰਿਪੋਰਟ ਸੀ, ਮੁੱਦਾ ਤਾਂ ਇਹ ਸੀ ਉਸ ਨੂੰ ਲੱਭਣਾ ਸੀ। ਫਿਰ ਪਿੰਡ ਦੇ ਵਿੱਚੋਂ ਇਹ ਕਿਸੇ ਅਣਜਾਣ ਵਿਅਕਤੀ ਨੇ ਆਇਆ ਤੇ ਉਸ ਨੇ ਦੱਸਿਆ ਕਿ ਉਹਨੇ ਇਹ ਕਿਹਾ ਕਿ ਮੈਂ ਕੋਈ ਗਵਾਹੀ ਨਹੀਂ ਦੇਣੀ ਤੇ ਨਾ ਹੀ ਮੈਂ ਉਹਦੇ ਵਿੱਚ ਨਾਮ ਲਿਖਵਾਉਣਾ ਨਾ, ਕਿ ਮੇਰਾ ਕੁਝ ਨਾ ਪਤਾ ਲੱਗੇ, ਠੀਕ ਹੈ, ਕਿਉਂਕਿ ਮੈਂ ਪਿੰਡ ਵਿੱਚ ਰਹਿਣਾ ਨਾ, ਕਿ ਬਾਅਦ ਵਿੱਚ ਕੁਝ ਵੀ ਹੋ ਸਕਦਾ ਜਾਂ ਮੈਨੂੰ ਹੀ ਕੁਝ ਰਾਣੋ ਕਰ ਸਕਦੀ, ਇੰਨਾ ਜ਼ਿਆਦਾ ਉਸ ਦਾ ਡਰ ਸੀ। ਤੇ ਮੈਂ ਕੁਛ ਕਹਿਣਾ ਨਹੀਂ, ਤੇ ਪਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਗੁਪਤ ਤਰੀਕੇ ਨਾਲ ਕਿ ਰਾਣੋ ਤੇ ਜਿਹੜਾ ਗੁਰਜੰਟ ਸਿੰਘ ਇਹ ਸਕੂਟਰ 'ਤੇ ਬਿਠਾ ਕੇ ਆਪਦੇ ਜਿਹੜਾ ਨਾਨੀ ਦਾ ਭਰਾ ਸੀ, ਉਸ ਨੂੰ ਕਿਤੇ ਲੈ ਕੇ ਜਾ ਰਹੇ ਸੀ। ਮੈਂ ਵੇਖਿਆ ਸੀ ਸੁਬਾਹ ਸੁਬਾਹ, ਪਤਾ ਨਹੀਂ ਉਹਨਾਂ ਨੇ ਕਿਹਾ ਕਿ ਕਾਫੀ ਸੁਬਾਹ ਦਾ ਟਾਈਮ ਸੀ, ਦੇਖਿਆ, ਪਰ ਮੇਰਾ ਨਾਂ ਨਹੀਂ ਆਉਣਾ ਚਾਹੀਦਾ ਕਿਸੇ ਵੀ ਤਰੀਕੇ ਦੇ ਨਾਲ। ਉਹ ਕਹਿੰਦੇ ਕਿ ਚੱਲ ਹੈ ਨਾ, ਠੀਕ ਹੈ। ਜਦੋਂ ਫਿਰ ਪਤਾ ਲੱਗ ਗਿਆ, ਫਿਰ ਰਾਣੋ ਨੂੰ ਚੁੱਕਿਆ ਗਿਆ ਗੁਰਜੰਟ ਸਿੰਘ। ਰਾਣੋ ਨੂੰ ਤਾਂ ਪਤਾ ਸੀ ਕਿ ਉਹਨੇ ਛੇਤੀ ਮੰਨਣਾ ਨਹੀਂ। ਫਿਰ ਗੁਰਜੰਟ ਸਿੰਘ 'ਤੇ ਆਏ ਗਏ। ਗੁਰਜੰਟ ਸਿੰਘ ਨੂੰ ਜਦੋਂ ਆਏ ਤੇ ਉਹਨਾਂ ਨੇ ਕਿਹਾ, ਫਿਰ ਉਹਨਾਂ ਨੂੰ ਗੁਰਜੰਟ ਸਿੰਘ ਮੰਨ ਗਿਆ ਕਿ ਹਾਂ ਇਸ ਤਰ੍ਹਾਂ। ਫਿਰ ਰਾਣੋ ਕੋਲ ਗਏ ਤੇ ਰਾਣੋ ਨੇ ਕਿਹਾ ਕਿ ਹਾਂ, ਅਸੀਂ ਹੀ ਬਾਬੂ ਨੂੰ ਮਾਰਿਆ ਹੈ, ਕਿਉਂਕਿ ਉਹ ਵਾਰ-ਵਾਰ ਪੁੱਛਦਾ ਸੀ, ਕਹਿੰਦਾ ਸੀ ਕਿ ਨਾ ਮੈਂ ਤੁਹਾਨੂੰ ਸ਼ਿਕਾਇਤ ਕਰਾਂਗਾ ਜਾਂ ਇਸ ਤਰ੍ਹਾਂ ਧਮਕੀ ਵਗੈਰਾ ਦਿੰਦਾ ਸੀ। ਇਸ ਕਰਕੇ ਅਸੀਂ ਕਿਹਾ ਅੜਿੱਕਾ ਨਾ ਬਣੇ ਤੇ ਅਸੀਂ ਕਿਹਾ ਚੱਲ ਤੈਨੂੰ ਅਸੀਂ ਲੈ ਕੇ ਜਾਂਦੇ ਹਾਂ ਨਾਨੀ ਕੋਲ, ਚੱਲ ਤੈਨੂੰ ਮਨਾ ਲਿਆਉਣੇ ਆ। ਫਿਰ ਉਹ ਕਿ ਸਕੂਟਰ 'ਤੇ ਬਿਠਾਉਂਦੇ ਆ, ਵਿਚਕਾਰ ਉਹਨੂੰ ਬਿਠਾ ਲੈਂਦੇ ਨੇ, ਪਿੱਛੇ ਰਾਣੋ ਬੈਠਦੀ ਹੈ ਤੇ ਗੁਰਜੰਟ ਸਿੰਘ ਚਲਾਉਂਦਾ ਹੈ। ਜਦੋਂ ਕਾਫੀ ਉਹਨਾਂ ਦੇ ਸੂਏ ਜੇ ਤੇ ਜਿਵੇਂ ਨਹਿਰਾਂ ਹੀ ਹੁੰਦੀਆਂ, ਉੱਥੇ ਆ ਜਾਂਦੇ ਨੇ ਕਾਫੀ ਦੂਰ, ਤੇ ਉੱਥੇ ਆਣ ਕੇ ਉਸ ਦਾ ਜਿਹੜਾ ਨਾਨਾ ਹੁੰਦਾ, ਉਹ ਕਹਿੰਦਾ ਕਿ ਮੈਨੂੰ ਬਾਥਰੂਮ ਆਇਆ ਹੈ, ਤੇ ਉਹ ਰੋਕਦੇ ਨੇ। ਤੇ ਉਹ ਜਿਵੇਂ ਗੁਰਜੰਟ ਤੇ ਉਹ ਜਿਹੜੀ ਰਾਣੋ ਸੀ, ਉਹ ਦੋਵੇਂ ਪੁੱਛਣ ਲੱਗ ਪੈਂਦੇ ਨੇ ਕਿ ਹਾਂ ਕਿ ਹੁਣ ਆਪਾਂ ਇਹਦਾ ਕੀ ਕਰੀਏ ਕਿ ਨਾ ਕਿ ਇਹ ਤਾਂ ਹੁਣ ਪੁੱਛਦਾ ਤੇ ਆਪਾਂ ਇਹਨੂੰ ਕਿੱਥੇ ਲੈ ਕੇ ਜਾਈਏ, ਨਹੀਂ ਤੇ ਆਪਾਂ ਨੂੰ ਦੱਸਣਾ ਪੈਣਾ। ਫਿਰ ਉਹ ਸੋਚਦੇ ਨੇ ਕਿ ਇਸ ਨੂੰ ਵੀ ਆਪਾਂ ਇਹਦਾ ਵੀ ਕੰਮ ਨਿਬੇੜ ਦਈਏ। ਜਦੋਂ ਫਿਰ ਉਸ ਉੱਥੇ ਜਾਂਦੇ ਨੇ ਤੇ ਫਿਰ ਉੱਥੇ ਜਾ ਕੇ ਜਦੋਂ ਉਹ ਕਹਿੰਦਾ ਆਹ ਬਾਥਰੂਮ ਕਰਕੇ ਆਉਂਦਾ ਹੈ ਤੇ ਉਹ ਜਿਹੜਾ ਗੁਰਜੰਟ ਸਿੰਘ ਹੁੰਦਾ, ਉਹ ਕਹਿੰਦਾ ਕਿ ਨਾਨਾ ਜੀ, ਹੱਥ ਤਾਂ ਧੋ ਲਓ। ਉਹ ਸੂਏ 'ਤੇ ਹੱਥ ਧੋਣ ਜਦੋਂ ਜਾਂਦਾ ਹੈ ਤੇ ਪਿੱਛੋਂ ਉਹ ਜਿਹੜੀ ਰਾਣੋ ਹੁੰਦੀ ਹੈ, ਕਹਿੰਦੀ ਚੱਲ ਕਿ ਮੈਂ ਧਵਾ ਦਿੰਦੀ ਹਾਂ। ਉਹ ਜਦੋਂ ਧੋਣ ਲੱਗਦੀ ਹੈ, ਪਿੱਛੇ ਹੀ ਗੁਰਜੰਟ ਚਲਾ ਜਾਂਦਾ ਤੇ ਉਸ ਦੀ ਇੱਥੋਂ ਗਰਦਨ ਤੋਂ ਫੜ ਕੇ ਉਸ ਨੂੰ ਪਾਣੀ, ਕਿਉਂਕਿ ਪਾਣੀ ਥੋੜ੍ਹਾ ਹੁੰਦਾ ਸੂਇਆਂ ਵਿੱਚ, ਤੁਹਾਨੂੰ ਪਤਾ ਹੀ ਕਿੰਨਾ ਕੁ ਹੁੰਦਾ ਕਿ ਸੁੱਕਾ ਹੋਇਆ ਸੀ ਉਸ ਟਾਈਮ ਤੇ ਥੋੜ੍ਹਾ ਸੀ ਪਾਣੀ, ਤੇ ਉਹਦੇ ਵਿੱਚ ਡੁਬੋ ਦਿੰਦੇ ਨੇ ਤੇ ਉਸ ਦੀ ਮੌਤ ਹੋ ਜਾਂਦੀ ਹੈ ਤੇ ਉਹਨੂੰ ਉੱਥੇ ਹੀ ਸੱਟ ਕੇ ਤੇ ਫਿਰ ਚਲੇ ਜਾਂਦੇ ਨੇ। ਫਿਰ ਜਦੋਂ ਪੁਲਿਸ ਉਹਨਾਂ ਨੂੰ ਨਾਲ ਲੈ ਕੇ ਉੱਥੇ ਜਾਂਦੀ ਏ ਤੇ ਉਹ ਉੱਥੇ ਡਾਇਰੈਕਟ ਉੱਥੇ ਹੀ ਜਗ੍ਹਾ ਲੈ ਜਾਂਦੇ ਆ ਜਿੱਥੇ ਕਿ ਪੁਲਿਸ ਨੂੰ ਕਿ ਥੋੜ੍ਹੇ ਦਿਨ ਪਹਿਲਾਂ ਲਾਸ਼ ਮਿਲੀ ਹੁੰਦੀ ਤੇ ਉਹਨਾਂ ਨੂੰ ਜਦੋਂ ਉਹਦੀ ਪਾਸਟ ਕਿ ਮੋਰਟਮ ਕੀਤਾ ਜਾਂਦਾ ਹੈ, ਜਦੋਂ ਉਹਦਾ ਚੈੱਕਅਪ ਕਰਾ ਦਿੱਤਾ ਜਾਂਦਾ ਹੈ ਤੇ ਉਸ ਵਿੱਚ ਆਉਂਦਾ ਹੈ ਕਿ ਇਸ ਦੀ ਮੌਤ ਕਿ ਪਾਣੀ ਦੇ ਹੈ ਨਾ ਕੀ ਕਰਕੇ ਹੋਈ ਏ, ਕਿਉਂਕਿ ਉਹਨਾਂ ਨੇ ਡੁਬੋਇਆ ਹੀ, ਕੋਈ ਹੋਰ ਸਬੂਤ ਨਹੀਂ ਹੁੰਦਾ ਤੇ 174 ਦਾ ਕੇਸ ਕਰਕੇ ਤੇ ਉਹ ਬੰਦ ਕਰ ਦਿੱਤਾ ਜਾਂਦਾ, ਉਸਦੇ ਕੱਪੜੇ ਵਗੈਰਾ ਸਾਂਭ ਦਿੱਤੇ ਜਾਂਦੇ ਆ। ਅਸਲ ਵਿੱਚ ਹੁੰਦਾ ਕੀ ਹੈ ਕਿ ਉੱਥੇ ਪਾਣੀ ਬਹੁਤ ਘੱਟ ਸੀ, ਜਿਸ ਕਰਕੇ ਉਸ ਦੀ ਲਾਸ਼ ਨੂੰ ਵੀ ਕੁੱਤਿਆਂ ਨੇ ਹੀ ਖਾ ਲਿਆ ਸੀ। ਬਸ ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਚਾਰ ਪੰਜ ਹੱਡੀਆਂ ਹੈਗੀਆਂ ਸੀ, ਜਿਨ੍ਹਾਂ ਨੇ ਹੈ ਨਾ ਕਿ ਇਹ ਸਾਰਾ ਕੁਛ ਚੈੱਕ ਕੀਤਾ ਸੀ ਤੇ ਉੱਥੇ ਕੱਪੜੇ ਸੀ ਤੇ ਕੱਪੜੇ ਜਦੋਂ ਉਸਦੇ ਕੱਢੇ ਜਾਂਦੇ ਨੇ, ਫਿਰ ਜਦੋਂ ਕੱਪੜੇ ਉਸ ਦੇ ਕੱਢੇ ਜਾਂਦੇ ਤੇ ਜਿਹੜਾ ਉਸ ਦਾ ਮੁੰਡਾ ਹੁੰਦਾ ਬਾਬੂ ਸਿੰਘ ਦਾ, ਉਹ ਪਛਾਣ ਲੈਂਦਾ ਹੈ ਕਿ ਇਹ ਮੇਰੇ ਹੀ ਹੈ ਨਾ ਕਿ ਪਿਓ ਦੇ ਕੱਪੜੇ ਨੇ। ਤੇ ਜਿਹੜੀ ਭੂਆ ਹੁੰਦੀ ਹੈ, ਜਦੋਂ ਉਹ ਦੱਸਦੇ ਨੇ ਕਿ ਅਸੀਂ ਇਸ ਤਰ੍ਹਾਂ ਉਸ ਨੂੰ ਦੱਬ ਦਿੱਤਾ, ਫਿਰ ਪੁਲਿਸ ਉਸ ਦੀ ਵੀ ਕਾਰਵਾਈ ਕਢਵਾਉਂਦੇ ਨੇ ਤੇ ਉਸ ਦੀ ਇੱਕ ਮੁੰਦਰੀ ਤੋਂ ਪਤਾ ਲੱਗ ਜਾਂਦਾ। ਉਹ ਵੀ ਉਹਦਾ ਭਤੀਜਾ ਕਹਿੰਦਾ ਕਿ ਹਾਂ, ਇਹ ਮੇਰੀ ਹੀ ਭੂਆ ਹੈ। ਇਸੇ ਤਰ੍ਹਾਂ ਜਿਹੜੀ ਉਹਦੀ ਭੂਆ ਸੀ, ਉਹਦਾ ਤਾਂ ਦੋ ਤਿੰਨ ਸਬੂਤ ਜਿਵੇਂ ਮਿਲ ਗਏ, ਬੋਡੀ ਮਿਲ ਗਈ, ਰਿੰਗ ਵਗੈਰਾ ਤੋਂ ਹੈ ਨਾ ਪਛਾਣ ਕਰ ਲਿਆ। ਤੇ ਬਾਬੂ ਸਿੰਘ ਦੇ ਇਕੱਲੇ ਕੱਪੜਿਆਂ ਤੇ ਨਹੀਂ ਸੀ ਕਿ, ਕਿਉਂਕਿ ਤੁਹਾਨੂੰ ਪਤਾ ਹਾਈ ਕੋਰਟ ਵਿੱਚ ਹੋਰ ਵੀ ਕਾਫੀ ਕੁਛ ਦੇਣਾ ਪੈਂਦਾ। ਫਿਰ ਉਹਨਾਂ ਨੇ ਇੱਕ ਅੱਧਾ ਸਬੂਤ ਹੋਰ ਇਕੱਠਾ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਸ ਮੋਚੀ ਕੋਲ ਜ਼ਿਆਦਾ ਆਉਂਦਾ ਜਾਂਦਾ ਸੀ, ਉੱਥੇ ਬਹਿੰਦਾ ਸੀ, ਉਸ ਦੇ ਕੋਲ ਗਏ ਤੇ ਉਸ ਇੱਕ ਜਿਹੜੀ ਉਹਦੀ ਜੁੱਤੀ ਸੀ ਪਾਈ ਹੋਈ ਸਧਾਰਨ, ਉਹ ਵਿਖਾਈ ਗਈ ਤੇ ਉਹ ਕਹਿੰਦਾ ਕਿ ਹਾਂ, ਇਹ ਬਾਬੂ ਸਿੰਘ ਦੀ ਜੁੱਤੀ ਹੈ, ਇਹ ਮੇਰੇ ਤੋਂ ਹੀ ਹੈ ਨਾ ਕਿ ਇਸ ਦਾ ਕੰਮ ਹੋਇਆ ਹੈ। ਫਿਰ ਇਸੇ ਤਰ੍ਹਾਂ ਉਹਦੇ ਸਬੂਤ ਮਿਲ ਜਾਂਦੇ, ਉਹ ਵੀ ਉੱਥੇ ਜਮ੍ਹਾਂ ਕਰਾ ਦਿੰਦੇ ਆ। ਫਿਰ ਆਖਿਰਕਾਰ ਰਾਣੋ ਨੂੰ ਉੱਥੇ ਹਾਈ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉਸ ਨੂੰ ਸਜ਼ਾ ਵਗੈਰਾ ਹੋਣੀ ਹੁੰਦੀ ਹੈ ਓਨਾ ਟਾਈਮ ਜੇਲ੍ਹ। ਫਿਰ ਉਸ ਨੇ ਜੇਲ੍ਹ ਵਿੱਚੋਂ ਜਿੰਨੇ ਦਿਨ ਉੱਥੇ ਰਹੀ, ਜੇਲ੍ਹ ਵਿੱਚੋਂ ਭੱਜਣ ਦੀ ਵੀ ਕੋਸ਼ਿਸ਼ ਕੀਤੀ। ਉਸ ਨੇ ਕਹਿ ਤਾ ਕਿ ਬਾਥਰੂਮ ਅੰਦਰ ਨਹੀਂ ਮੈਂ ਯੂਜ਼ ਕਰਨਾ, ਮੈਨੂੰ ਸਮੈਲ ਆਉਂਦੀ, ਜਾਂ ਮੈਂ ਬਾਹਰ ਵਾਲੇ ਬਾਹਰ। ਜਦੋਂ ਉਹ ਜਿਹੜੀ ਲੇਡੀ ਹੁੰਦੀ ਏ ਕਾਂਸਟੇਬਲ, ਉਹ ਉਹਨੂੰ ਲੈ ਕੇ ਬਾਹਰ ਵਾਲੇ ਬਾਥਰੂਮ ਕੋਲ ਆਉਂਦੀ ਏ, ਬਾਹਰ ਵਾਲੇ ਬਾਥਰੂਮ ਤੇ ਉਹ ਉੱਥੋਂ ਭੱਜ ਜਾਂਦੀ ਪਿਛਲੀ ਖਿੜਕੀ ਰਾਹੀਂ। ਜਦੋਂ ਉੱਥੋਂ ਭੱਜ ਜਾਂਦੀ ਏ ਛਾਲ ਮਾਰ ਕੇ, ਫਿਰ ਬਹੁਤ ਹੀ ਉਹ ਭੱਜ ਜਾਂਦੀ ਏ। ਭੱਜਣ ਤੋਂ ਬਾਅਦ ਉਹ ਬਹੁਤ ਹੀ ਜ਼ਿਆਦਾ ਭੱਜ, ਜਦੋਂ ਉਹਨੂੰ ਇਹ ਪਤਾ ਲੱਗਦਾ ਉਹ ਕਾਫੀ ਦੂਰ ਭੱਜ ਜਾਂਦੀ ਏ। ਫਿਰ ਜਦੋਂ ਸਾਰੇ ਪਾਸੇ ਇਹ ਗੱਲ ਫੈਲ ਜਾਂਦੀ ਏ ਕਿ ਰਾਣੋ ਭੱਜ ਗਈ ਏ, ਤੇ ਸਾਰਾ ਇਲਾਕਾ ਹੀ ਡਰ ਜਾਂਦਾ, ਸਾਰਾ ਪਿੰਡ ਹੀ ਡਰ ਜਾਂਦਾ, ਕਿਉਂਕਿ ਉਸ ਦਾ ਖੌਫ ਹੀ ਇੰਨਾ ਸੀ। ਭੱਜੀ ਨੂੰ ਹਾਲੇ ਥੋੜ੍ਹਾ ਹੀ ਟਾਈਮ ਹੋਇਆ ਸੀ, ਇਸ ਕਰਕੇ ਉਹਨਾਂ ਨੇ ਸੋਚ ਲਿਆ ਕਿ ਨਾ ਕਿ ਉਹਦੇ ਕੋਲ ਕਿਹੜਾ ਕੋਈ ਵਹੀਕਲ ਵਗੈਰਾ, ਉਹ ਕਿੰਨਾ ਕੁ ਭੱਜ ਕੇ ਜਾ ਸਕਦੀ ਹੈ ਕਿ ਇੰਨੀ ਸਪੀਡ ਵੀ ਹੋਵੇ। ਤੇ ਓਨਾ ਓਨਾ ਇਲਾਕਾ ਉਹਨਾਂ ਨੇ ਕਵਰ ਕਰ ਲਿਆ ਪੁਲਿਸ ਨੇ। ਕਵਰ ਕਰਨ ਤੋਂ ਬਾਅਦ ਉਸ ਨੂੰ ਉੱਥੇ ਰੱਖਿਆ ਗਿਆ ਕਿ ਸਾਰੇ ਪਾਸੇ ਹੀ ਸਾਰੇ ਜਿੰਨੇ ਪੁਲਿਸ ਵਾਲੇ ਹੈਗੇ ਸੀ ਨਾ, ਉਹਨਾਂ ਨੇ ਆਪਦਾ ਪਰਸਨਲ ਮੋਟਰਸਾਈਕਲ ਲੈ ਕੇ ਗਲੀਆਂ ਵਿੱਚ ਫਿਰਨਾ ਸ਼ੁਰੂ ਕਰ ਦਿੱਤਾ ਰਾਣੋ ਨੂੰ ਲੱਭਣ। ਪਿੰਡ ਦੇ ਲੋਕਾਂ ਵਿੱਚ ਵੀ ਖੌਫ ਸੀ, ਕਿਉਂਕਿ ਉਸ ਨੇ ਪੰਜ ਕਤਲ ਕਰ ਦਿੱਤੇ ਸੀ। ਇਸ ਤੋਂ ਬਾਅਦ ਉਸ ਦਾ ਕੋਈ ਪਤਾ ਨਹੀਂ ਸੀ ਕਿ ਉਹਨੂੰ ਇੱਕ ਮਾਰਨਾ ਕਿਸੇ ਨੂੰ ਬੜੀ ਛੋਟੀ ਜਿਹੀ ਚੀਜ਼ ਲੱਗਦੀ, ਉਹ ਕਿਸੇ ਬੱਚੇ ਨੂੰ ਵੀ ਮਾਰ ਸਕਦੀ ਸੀ, ਕੋਈ ਬੁੱਢਾ ਠੇਰਾ ਜਿਹੜਾ ਉਸ ਨੂੰ ਵੇਖ ਲੈਂਦਾ, ਇਕੱਲਾ ਹੁੰਦਾ, ਤੇ ਉਸ ਨੂੰ ਵੀ ਉਸਨੇ ਮਾਰ ਦੇਣਾ ਸੀ। ਜਿਸ ਕਰਕੇ ਇਹ ਬਹੁਤ ਹੀ ਜ਼ਿਆਦਾ ਡਰ ਨੇੜੇ ਨੇੜੇ ਲੋਕਾਂ ਵਿੱਚ ਫੈਲ ਗਿਆ ਸੀ ਤੇ ਸਾਰੇ ਹੀ ਰਾਣੋ ਨੂੰ ਲੱਭਣ ਦੇ ਵਿੱਚ ਲੱਗ ਗਏ। ਇੱਥੋਂ ਤੀਕਰ ਕਿ ਜਿਹੜੇ ਲੋਕਾਂ ਨੇ ਚਾਹ ਪਾਣੀ ਪੀਤੇ ਤੋਂ ਬਿਨਾਂ ਹੀ ਉਸ ਨੂੰ, ਜਿੰਨਾ ਚਿਰ ਉਹ ਨਾ ਫੜੀ ਜਾਵੇ, ਓਨਾ ਚਿਰ ਸਾਰਿਆਂ ਦੀ ਜਿੰਦ ਸਾਂ ਸਾਂ ਕਰਦੀ ਸੀ। ਇਸੇ ਦੌਰਾਨ ਜਦੋਂ ਥੋੜ੍ਹੇ ਜਿਹੇ ਇੱਕ ਸਾਈਡ ਤੇ ਇੱਕ, ਕੀ ਕਹਿ ਸਕਦੇ ਆਪਾਂ ਯਾਰ, ਜਿਹੜਾ ਇੱਟਾਂ ਭੱਠਾ, ਹਾਂ, ਭੱਠਾ ਹੁੰਦਾ ਹੈ, ਉੱਥੇ ਕੀ ਕਾਫੀ ਪੁਲਿਸ ਵਾਲੇ ਲੱਗੇ ਹੋਏ ਸੀ ਤੇ ਉੱਥੇ ਜਦੋਂ ਹੰਭ ਕੇ ਉਹ ਇੱਕ ਦਰਖਤਾਂ ਦੇ ਹੇਠਾਂ ਜਿਹਾ ਖੜ੍ਹ ਗਏ ਕਿ ਹੈ ਨਾ, ਇੰਨੀ ਤਸ਼ੱਦਦ ਤੋਂ ਬਾਅਦ ਉਹ ਥੱਕ ਗਏ ਖੜ੍ਹ ਕੇ, ਤੇ ਉਹ ਇੱਕ ਪੁਲਿਸ ਵਾਲੇ ਦੀ ਨਜ਼ਰ ਪਈ ਕਿ ਉਹ ਇੱਟਾਂ ਵਿੱਚੋਂ ਨਾ ਕਿੱਦਾਂ ਦੀ ਆਵਾਜ਼ ਆਉਂਦੀ, ਕਿਉਂਕਿ ਉਹ ਜਦੋਂ ਸਾਹ ਲੈਂਦੀ ਸੀ ਉਦੋਂ ਉਸਦੀ ਇੱਟਾਂ ਤੋਂ ਵਿੱਚ ਹੈ ਨਾ ਥੋੜ੍ਹੀ ਜਿਹੀ ਹਿਲਜੁਲ ਹੁੰਦੀ ਸੀ ਕਿ ਨਾ, ਜਿਸ ਤਰ੍ਹਾਂ ਮਹਿਸੂਸ ਹੁੰਦਾ ਸੀ ਆਵਾਜ਼ 'ਚ। ਉਹ ਜਦੋਂ ਵੇਖਦੇ ਨੇ ਕਿ ਇੱਥੇ ਜ਼ਰੂਰ ਹੋਵੇਗੀ, ਉਹ ਉੱਥੇ ਐਂ ਕੁੰਗੜ ਕੇ, ਕਿਉਂਕਿ ਸੁੱਕੀ ਜਿਹੀ ਤਾਂ ਕੁੜੀ ਸੀ, ਉੱਥੇ ਕੁੰਗੜ ਕੇ ਉਹ ਬੈਠੀ ਹੋਈ ਸੀ। ਫਿਰ ਉਹ ਪੁਲਿਸ ਨੇ ਉੱਥੋਂ ਉਸ ਨੂੰ ਫੜ ਲਿਆ। ਫਿਰ ਉਸ ਨੂੰ ਬਹੁਤ ਹੀ ਕਹਿ ਸਕਦੇ ਸਖਤ ਜੇਲ੍ਹ ਦੇ ਵਿੱਚ ਰੱਖਿਆ ਗਿਆ। ਫਿਰ ਉਸ ਦੀ ਸਜ਼ਾ ਆਈ ਤੇ ਉਸ ਨੂੰ ਫਾਂਸੀ ਦੀ ਮੌਤ। ਜਿਹੜਾ ਗੁਰਜੰਟ ਸਿੰਘ ਸੀ, ਉਸ ਨੂੰ 7 ਸਾਲਾਂ ਦੀ ਸਜ਼ਾ ਹੋਈ ਤੇ ਜਿਹੜਾ ਕਿ ਸਰਪੰਚ ਸੀ ਉਸ ਪਿੰਡ ਦਾ, ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ, ਠੀਕ ਹੈ। ਇਸੇ ਦੌਰਾਨ ਫਿਰ ਉਹ ਇਹ ਇੰਨਾ ਵੱਡਾ ਜ਼ਿਆਦਾ ਸ਼ੌਕ ਸੀ ਕਿ ਚਲੋ ਉਸਦੇ ਭਰਾ ਦੀ ਤੇ ਭੈਣ ਦੀ ਕਿਸਮਤ ਚੰਗੀ ਸੀ, ਕਹਿ ਸਕਦੇ ਆ, ਜਿਹੜੇ ਕਿ ਬਚ ਗਏ। ਬਾਕੀ ਸਾਰਿਆਂ ਨੂੰ ਹੀ ਉਸਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਖਤਮ ਕਰ ਦਿੱਤਾ ਸੀ। ਐਡੀ ਖੌਫਨਾਕ ਕੁੜੀ ਸੀ ਕਿ ਸਾਰਾ ਹੀ ਇਲਾਕਾ ਉਸ ਤੋਂ ਡਰਨ ਲੱਗ ਪਿਆ ਸੀ ਕਿ ਸਿਰਫ 19 ਜਾਂ 20 ਸਾਲ ਉਸ ਦੀ ਉਮਰ ਹੋਣੀ ਹੈ। ਬਾਅਦ ਵਿੱਚ ਵੀ ਉਹ ਕਹਿਣ ਲੱਗ ਪਈ ਕਿ ਮੈਂ ਤਾਂ ਮਾਈਨਰ ਆ, ਮੇਰੀ ਹੈ ਨਾ ਕਿ ਐਡੇ, ਫਿਰ ਉਹਨਾਂ ਨੂੰ ਉਹਨੇ ਕਿਹਾ ਤੇ ਉਹ ਵਾਹਵਾ ਪਤਾ ਲੱਗ ਗਿਆ। ਫਿਰ ਉਹ ਕਹਿੰਦੇ ਨੇ ਕਿ ਉਹ ਤਾਂ ਕਹਿੰਦੀ ਹੈ ਮਾਈਨਰ ਆ। ਫਿਰ ਉਹ ਕਹਿੰਦੇ ਕਿ ਆਪਾਂ ਇਸ ਦੇ ਸਰਟੀਫਿਕੇਟ ਕਢਾ ਲੈਂਦੇ। ਫਿਰ ਜਦੋਂ ਉਹਨਾਂ 10ਵੀਂ ਦੇ ਸਰਟੀਫਿਕੇਟ ਕਢਾਏ ਤਾਂ ਪਤਾ ਲੱਗਦਾ ਕਿ ਉਹ ਮਾਈਨਰ ਨਹੀਂ ਹੈਗੀ। ਫਿਰ ਉਸ ਨੂੰ ਫਾਂਸੀ ਦੀ ਸਜ਼ਾ। ਉਸ ਨੇ ਇੰਨਾ ਜ਼ਿਆਦਾ ਤੰਗ ਕੀਤਾ ਸੀ ਕਿ ਕਈ ਪੁਲਿਸ ਵਾਲਿਆਂ ਤੇ ਜਿਹੜੇ ਚੌਂਕੀਦਾਰ ਕਈ ਹੁੰਦੇ ਸੀ, ਉਹਨਾਂ ਨੂੰ ਕਹਿੰਦੀ ਸੀ ਕਿ ਮੇਰੇ ਨਾਲ ਸ਼ੋਸ਼ਣ ਕਰਦਾ ਹੈ, ਇਹ ਮੇਰੇ ਤੇ ਗਲਤ ਨਿਗਾਹ। ਬਹੁਤ ਹੀ ਉਹ ਕਹਿੰਦੇ ਕਿ ਜਿੰਨੇ ਦਿਨ ਉਸ ਜੇਲ੍ਹ ਵਿੱਚ ਰਹੀ, ਉਹਨੇ ਨੱਕ ਦਮ ਕਰ ਰੱਖਿਆ। ਫਿਰ ਜਦੋਂ ਸੰਗਰੂਰ ਵੀ ਉਸ ਦਾ ਕੇਸ ਚੱਲਦਾ ਸੀ, ਜਦੋਂ ਉਸ ਨੂੰ ਲੈ ਕੇ ਜਾਂਦੇ ਸੀ ਤੇ ਸਖਤ ਤੋਂ ਸਖਤ ਇਹ ਕੀਤਾ ਜਾਂਦਾ ਸੀ ਕਿ ਉਸ ਨੂੰ ਲੈ ਕੇ ਜਾਇਆ ਜਾਂਦਾ ਸੀ ਸਖਤੀ ਦੇ ਨਾਲ। ਇਸੇ ਤਰ੍ਹਾਂ ਹੀ ਉਸਨੇ ਪੰਜ ਮੌਤਾਂ ਨੂੰ ਅੰਜਾਮ ਦਿੱਤਾ। ਇਹ ਬਹੁਤ ਹੀ ਵੱਡੀ ਗੱਲ ਲੱਗਦੀ ਹੈ, ਕਿਉਂਕਿ ਸਿਰਫ 18, 19, 20 ਸਾਲਾਂ ਦਾ ਤੁਸੀਂ ਕੁੜੀ ਲਾ ਲਓ ਕਿ ਕੀ ਦਿਮਾਗ ਸੀ ਉਸਦਾ। ਉਸ ਨੂੰ ਆਪਣੇ ਪਰਿਵਾਰ ਦੇ ਨਾਲ ਕੋਈ ਮੋਹ ਤੇ ਹੀ ਨਹੀਂ ਰਹੇਗਾ ਸੀ। ਸਿਰਫ ਇੱਕ ਇਸ਼ਕ ਦੇ ਵਿੱਚ ਅੰਨ੍ਹੀ ਹੋ ਕੇ ਉਸਨੇ ਇੰਨੇ ਵੱਡੇ ਕਦਮ ਚੁੱਕੇ, ਜਿਸ ਦਾ ਹਰਜਾਨਾ ਉਹ ਕਦੇ ਵੀ ਨਹੀਂ ਭਰ ਸਕਦੀ। ਬਾਕੀ ਇੱਕ ਜਿਹੜਾ ਮੁੰਡਾ ਸੀ, ਜਿਹੜਾ ਕਿ ਉਹਨਾਂ ਦੇ ਘਰੇ ਕੰਮ ਕਰਦਾ ਸੀ, ਉਸ ਨੂੰ ਜਿਹੜੀ ਸਜ਼ਾ ਹੋਈ ਸੀ, ਉਹ ਬਾਅਦ ਵਿੱਚ ਕਹਿੰਦੇ ਸ਼ਾਇਦ ਬਰੀ ਹੋ ਗਿਆ, ਹੁਣ ਤੀਕਰ ਤਾਂ ਹੋ ਹੀ ਗਿਆ ਹੋਣਾ। ਉਹ ਬਰੀ ਹੋ ਗਿਆ ਸੀ ਕਿ ਬਾਅਦ ਵਿੱਚ ਜਦੋਂ ਇਹ ਸਾਰੀ ਵਾਰਦਾਤ ਦਾ ਪਤਾ ਲੱਗਾ। ਤੇ ਜੇ ਕਿਤੇ ਉਹ ਪਹਿਲਾਂ ਹੀ ਬਰੀ ਨਾ ਹੁੰਦੀ ਜਦੋਂ, ਫਿਰ ਇਹ ਜਿਹੜੀਆਂ ਦੋ ਮੌਤਾਂ ਹੋਈਆਂ ਸੀ ਬਾਅਦ ਵਿੱਚ, ਇਹ ਨਹੀਂ ਹੋ ਸਕਦੀਆਂ ਸੀ, ਕਿਉਂਕਿ ਫਿਰ ਤਾਂ ਉਹਨੇ ਹਿਰਾਸਤ ਵਿੱਚ ਹੀ ਹੋਣਾ ਸੀ। ਜਦੋਂ ਉਹ ਢਿੱਲ ਹੋਈ ਤੇ ਉਹ ਕੰਮ ਗਿਆ। ਵੈਸੇ ਮੇਨ ਤਾਂ ਦੇਖੀਏ ਤੇ ਗਲਤ ਰਾਹ ਪਾਉਣ ਵਾਲਾ ਸਰਪੰਚ ਹੀ ਸੀ, ਜਿਸ ਨੇ ਉਸ ਨੂੰ 12-13 ਸਾਲ ਦੀ ਉਮਰ ਵਿੱਚ ਹੀ ਇਹੋ ਜਿਹੇ ਕੰਮਾਂ 'ਚ ਲਾ ਕੇ ਉਸ ਦੀ ਜ਼ਿੰਦਗੀ ਖਰਾਬ ਕਰ ਦਿੱਤੀ ਤੇ ਉਸ ਦਾ ਬੇੜਾ ਹੀ ਗਰਕ ਕਰ ਦਿੱਤਾ ਤੇ ਉਸ ਦੇ ਪਰਿਵਾਰ ਨੂੰ ਹੀ ਮੁੱਧਾ ਹੀ ਗਾਇਬ ਕਰ ਦਿੱਤਾ।
ਏਡੀ ਵੱਡੀ ਗੱਲ ਹੋ ਜਾਂਦੀ ਹੈ। ਤੁਸੀਂ ਜ਼ਰੂਰ ਦੱਸਿਓ ਇਹ ਤੁਹਾਨੂੰ ਕਹਾਣੀ ਕਿੱਦਾਂ ਦੀ ਲੱਗੀ। ਜੇ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਕਹਾਣੀ ਕਿੱਦਾਂ ਦੀ ਲੱਗੀ ਹੈ, ਤੇ ਆਪਣੇ ਚੈਨਲ ਦਾ ਨਾਮ ਵੀ ਜ਼ਰੂਰ ਦੱਸਿਓ, ਆਪਾਂ ਬਦਲੀਏ ਜਾਂ ਨਾ ਬਦਲੀਏ, ਜ਼ਰੂਰ ਦੱਸਿਆ ਜੇ। ਧੰਨਵਾਦ, ਮਿਲਦੇ ਹਾਂ ਕਿਸੇ ਹੋਰ ਵੀਡੀਓ, ਨਵੀਂ ਕਹਾਣੀ, ਸੱਚੀ ਕਹਾਣੀ ਦੇ ਨਾਲ। ਧੰਨਵਾਦ ਜੀ।